ਔਰ ਵੀਰ ਯੋ ਅਰਚਨਾ ਨੂੰ ਕਿਹਾ ਵੀ ਤੂੰ ਆ ਜਾ ਅੰਮ੍ਰਿਤਸਰ ਪੁਲਿਸ, ਇੱਕ ਹਫ਼ਤਾ ਹੋ ਗਿਆ ਪੈਰਾ ਬਾਹਰ ਬੈਠੀ ਵੀਰ, ਇੰਤਜ਼ਾਰ ਕਰ ਰਹੀ। ਛੱਬੀ ਤਰੀਕ ਨੂੰ ਇਹ ਨੋਟਿਸ ਭੇਜਿਆ ਤਾਂ ਤੀਹ ਜੂਨ ਹੋ ਗਈ ਵੀਰ, ਇਹ ਅੱਜ ਤੋਂ ਇੱਕੀ ਹੋ ਗਈ। ਖੈਰ ਅੰਮ੍ਰਿਤਸਰ ਪੁਲਿਸ ਕੇ ਮੂਹਰੇ ਆਈ ਨਹੀਂ ਵੀਰ, ਪੁਲਿਸ ਉਸਕਾ ਇੰਤਜ਼ਾਰ ਕਰੀ ਜਾ ਰਹੀ, ਇੰਤਜ਼ਾਰ ਕੀ ਇਹ ਵੀਰ ਇੰਤਜ਼ਾਰ ਕਰਕੇ ਕਿਆ ਕਰਨਾ, ਆਣਾ ਹੀ ਨਹੀਂ ਜਦ ਉਸਨੇ ਉਹ ਆਈ ਨਹੀਂ। ਪੁਲਿਸ ਕਹਿ ਰਹੀ ਆਪਾਂ ਨੂੰ ਹੋਣਾ ਪਵੇਗਾ ਸਖਤ। ਹਰ ਥਾਣਾ ਈ ਡਿਵੀਜ਼ਨ ਦਾ ਜਿਹੜਾ ਐਸ ਐਚ ਓ ਵਾ ਦੱਸ ਰਿਹਾ ਗਾ ਵੀ ਅਰਚਨਾ ਦਾ ਇੰਤਜ਼ਾਰ ਕਰਦੇ ਰਹੇਗਾ, ਆਪਾਂ ਤੋਂ ਪੈਰਾ ਬਾਹਰ ਬੈਠੇ ਸਾਰੇ, ਪਰ ਆਈ ਨਹੀਂ। ਕਹਾ ਪਤਾ ਨਹੀਂ ਕਿਆ ਚੱਕਰ ਦਾ ਨੋਟਿਸ ਉਹਨੇ ਭੇਜਿਆ ਦਾ। ਔਰ ਇਹ ਦੱਸਦਾ ਵੀ ਅਰਚਨਾ ਇਸਨੇ ਇੱਥਾ ਵੀਡੀਓ ਪਾਈ, ਐਫ ਆਈ ਆਰ ਵਾਪਸ ਲੈਣੀ ਗੱਲ ਕਹੀ ਦੀ ਹੈ। ਔਰ ਬਾ ਇੱਕੀ ਜੂਨ ਨੂੰ ਅੰਮ੍ਰਿਤਸਰ ਕੇ ਵਿੱਚ ਮੈਂ ਪਹੁੰਚੀ ਔਰ ਉੱਥਾ ਦਰਬਾਰ ਸਾਹਿਬ ਦੇ ਵਿੱਚ ਮੈਂ ਆਪਣੀਆਂ ਫੋਟੋਆਂ ਖਿਚਾਈਆਂ। ਔਰ ਉੱਥਾ ਫੋਟੋਆਂ ਯੋ ਕਹਿ ਬਣੀ ਕਿ ਸਰਦਾਰ ਬੰਦੇ ਨੇ ਖਿੱਚੀਗਾ, ਮੇਰੀ ਸੇਵਾਦਾਰ ਉੱਥਾ ਮੌਜੂਦ ਥਾ, ਕਿਸੇ ਨੇ ਨਹੀਂ ਰੋਕਿਆ ਗਾ ਮੈਨੂੰ ਤੋਂ ਜੀ। ਔਰ ਸਰਦਾਰ ਬੰਦੇ ਨੇ ਕਹਾ ਵੀ ਮੇਰੀ ਤਸਵੀਰਾਂ ਵੀ ਲਈਆਂ, ਸੇਵਾਦਾਰ ਵੀ ਪੱਖ ਪੱਖਪਾਤੀ, ਕਿਸੇ ਨੇ ਰੋਕਿਆ ਨਹੀਂ ਕਹਾ। ਜੇ ਰੋਕਦੇ ਕਹਾ ਮੈਂ ਨਾ ਕਰਦੀ ਫਿਰ। ਪਰ ਇਹ ਦੇਖ ਲੈ ਵੀ ਪੁਲਿਸ ਵਾਲੇ ਕਹਿ ਰਹੇ ਉਹ ਗੱਲਾਂ ਉੱਥਾ ਕਹਿਣਗੇ ਨਹੀਂ। ਔਰ ਯੋ ਕਹਾ ਵੀ ਮੇਰੀ ਫੋਟੋ ਨੈਗੇਟਿਵ ਢੰਗ ਨਾਲ ਪੇਸ਼ ਕਰਨੀ ਕੋਸ਼ਿਸ਼ ਕਰੇਗਾ, ਮੈਂ ਤਾਂ ਇਸ ਤਰ੍ਹਾਂ ਕੁਝ ਸੋਚਿਆ ਨਹੀਂ ਤਾਂ। ਪਰ ਪੁਲਿਸ ਵਾਲੇ ਕਹਿ ਰਹੇ ਵੀ ਤੈਨੂੰ ਉੱਥੇ ਜਦ ਬੁਲਾ ਰਹੇ ਤਾਂ ਹੁੰਦੀ ਕਿਉਂ ਨਹੀਂ। ਔਰ ਸੱਤ ਸਮੁੰਦਰੋਂ ਪਾਰ ਕਾ ਵੀ ਕਿਸੇ ਨੇ ਕਹਿ ਮਹਿਸੂਸ ਕਰਿਆ ਵੀ ਮੈਂ ਕੁਛ ਗਲਤ ਕਰਿਆ ਕਾ ਮੇਰੀ ਫੋਟੋ ਨੈਗੇਟਿਵ ਤਰੀਕੇ ਨਾਲ ਪੇਸ਼ ਕਰ। ਆ ਸ਼੍ਰੋਮਣੀ ਅਕਾਲੀ ਯੋ ਕਮੇਟੀ ਕੇ ਦਫ਼ਤਰ ਕੇ ਮੇਰੇ ਖਿਲਾਫ ਬੇਬੁਨਿਆਦੀ ਐਫ ਆਈ ਆਰ ਦਰਜ ਕਰਾਤੀ। ਮੈਂ ਕੋਈ ਕਹਾ ਇਸ ਤਰ੍ਹਾਂ ਦੀ ਗੱਲ ਕਰਨੇ ਦਾ ਇਰਾਦਾ ਨਹੀਂ ਨਾ ਮੇਰਾ। ਔਰ ਸੀ ਸੀ ਟੀ ਵੀ ਕੀ ਵੀਡੀਓ ਕੱਢੀ, ਉੱਥਾ ਸਾਰੇ ਨਿਯਮਾਂ ਮਾ ਲਿਖਿਆ ਵਾ ਉੱਥਾ ਵੀ ਯੋ ਸਿੱਖਾਂ ਕੀ ਮਰਿਆਦਾ ਸਾਰੀ ਲਿਖੀ ਵੀ। ਯਾਰ ਗੁਜਰਾਤ ਕੀ ਵਿੱਚ ਵਾ ਯੋ ਕੁੜੀ, ਇਸ ਨੂੰ ਕਿਸ ਤਰ੍ਹਾਂ ਪਤਾ ਹੋਵੇ ਕਿਸ ਚੀਜ਼ ਨੂੰ ਰੋਕਿਆ ਵਾ ਕਿਸੇ ਨੂੰ ਮੇਰੇ ਖਿਲਾਫ ਕਾ ਇਹ ਫੋਟੋ ਕਾ ਮੈਂ ਡਿਲੀਟ ਕਰਤੀ, ਮੇਰੇ ਖਿਲਾਫ ਕਾ ਜਿਹੜੀ ਐਫ ਆਈ ਆਰ ਯੋ ਦਰਜ ਕਰੀ ਵੀ ਇਸਕੀ ਕਿਆ ਲੋੜ ਥੀ ਕਾ ਖਾ ਵੀ ਮੈਂ ਬਹੁਤ ਮਾਨਸਿਕ ਤਸੀਹੇ ਝੱਲੇ, ਉਸਕਾ ਕਿਆ ਕਹਾ ਹਲੇ ਵੀ ਟਾਈਮ ਹੈ ਕਾ ਐਫ ਆਈ ਆਰ ਵਾਪਸ ਲੈ ਲਿਓ, ਨਹੀਂ ਤਾਂ ਕਹਾ ਮੈਂ ਕਾਨੂੰਨੀ ਟੀਮ ਗੱਲ ਸੰਘਰਸ਼ ਕਰਨ ਵਾਸਤੇ ਤਿਆਰ ਹਾਂ। ਇੱਕ ਪਾਸੇ ਤੋਂ ਕਹਾ ਮੈਂ ਕਾਨੂੰਨੀ ਸੰਘਰਸ਼ ਕਰਾਂਗੀ, ਦੂਸਰੇ ਪਾਸਾ ਪੁਲਿਸ ਵਾਲੇ ਬਣੀ ਆ ਜਾਓ। ਇਹ ਪਤਾ ਵੀ ਪੁਲਿਸ ਵਾਲੇ ਚੱਕ ਅੰਦਰ ਦੇਣੀ, ਇਸ ਕਰਕੇ ਵੀ ਸ਼ਾਇਦ ਤਾਂ ਨਾ ਆਉਂਦੀ ਹੋਵੇ, ਇਸ ਨੂੰ ਪਤਾ ਵੀ ਤੁਹਾਨੂੰ ਯੋ ਯੋ ਦੇਖ ਲਓ ਵੀ ਤਾਂ ਮੰਤਰੀ ਸੰਤਰੀ ਉਹ ਆਮਾ ਪੁਲਿਸ ਵਾਲੇ ਬਾਅਦ ਜਦ ਜਾਣਕਾਰੀ ਲੈਣ ਤਾਂ ਉਸੀ ਟਾਈਮ ਕੋਈ ਨਾ ਕੋਈ ਇਸ ਤਰ੍ਹਾਂ ਦਾ ਬਣਾ ਭੱਜ ਜਾਂ ਚੱਕਾ ਦੇ ਅੰਦਰ ਅਗਲੇ ਨੂੰ, ਤੇ ਤਾਂ ਵੀ ਸ਼ਾਇਦ ਤਾਂ ਨਾ ਆਉਂਦੀ ਹੋਵੇ ਵੀ ਉਹ ਵੀ ਹੋ ਸਕਦਾ। ਔਰ ਉਧਰ ਅਕਾਲੀ ਦਲ ਕਲੇਸ਼ ਸਿਖਰਾਂ ਪਹੁੰਚ ਗਿਆ, ਸੋਸ਼ਲ ਮੀਡੀਆ ਵੱਲ ਲੱਗ ਗਏ ਇੱਕ ਦੂਸਰੇ ਖਿਲਾਫ ਜਾਮ ਕਾ ਬੋਲਣ, ਖੁੱਲ੍ਹ ਕਾ ਬੋਲਣ ਲੱਗ ਗਏ ਵੀਰ। ਕਲੇਸ਼ ਇਤਨਾ ਛਿੜ ਗਿਆ ਅਕਾਲੀ ਦਲ ਕਾ, ਇੱਕ ਧੜਾ ਸੁਖਬੀਰ ਬਾਦਲ ਕਿ ਪ੍ਰਧਾਨਗੀ ਨੂੰ ਹਟਾਣੇ ਪਰ ਮੰਗ ਕਰ ਰਿਹਾ, ਦੂਸਰਾ ਧੜਾ ਕਹ ਰਿਹਾ ਚਟਾਨ ਕੀ ਤਰ੍ਹਾਂ ਖੜੇ ਗਏ। ਇਹ ਕਲੇਸ਼ ਵਧੀ ਜਾ ਰਿਹਾ, ਵਧੀ ਜਾ ਰਿਹਾ, ਵਧੀ ਜਾ ਰਿਹਾ, ਵਧੀ ਜਾ ਰਿਹਾ, ਵੀ ਕਲੇਸ਼ ਮੁੱਕ ਨਹੀਂ ਰਿਹਾ, ਪਤਾ ਨਹੀਂ ਕਿਆ ਹੋਵੇਗਾ ਕਿਆ ਨਹੀਂ। ਇਹ ਵੀਰ ਉਧਰ ਸੁਖਬੀਰ ਬਾਦਲ ਇਸਕੇ ਪੱਖ ਕੇ ਲੀਡਰ ਕਹਿ ਰਹੇਗਾ, ਦੂਸਰੇ ਧੜੇ ਹਾਂ ਉਹਦਿਆਂ ਕੇ ਭੁੱਖੇ ਕਹਾ।
ਇਹਨਾਂ ਨੇ ਕਹਾ ਸੁਖਬੀਰ ਬਾਦਲ ਕੀ ਨਜ਼ਦੀਕੀ ਟੋਲੀ ਇਹ ਜਿਹੜੀ ਮਤਲਬ ਇਹਨਾਂ ਨੇ ਦੱਸਿਆ ਗਾ ਵੀ ਉਹ ਸੁਖਬੀਰ ਬਾਦਲ ਦਾ ਬਹੁਤ ਵਧੀਆ ਬੰਦਾ ਗਾ, ਯੋ ਕਹਾ ਵੀ ਇਸ ਕਰ ਸੰਕਟ ਦੇ ਵਿੱਚ ਬਾਦਲ ਪਰਿਵਾਰ ਭਾਜਪਾ ਨੂੰ ਜ਼ਿੰਮੇਵਾਰ ਦੱਸ ਰਿਹਾ ਗਾ ਵੀ ਸੰਕਟ ਉਹਨਾਂ ਨੇ ਪਾਇਆ ਮੰਨੋ। ਇਹਨਾਂ ਨੇ ਕਹਾ ਵੀ ਕੱਲ ਇਹਨਾਂ ਨੇ ਨਾ ਭਾਜਪਾ ਵਾਲਿਆਂ ਨੇ ਕਹਾ ਬੰਦੇ ਮਾਰੇ ਪੱਟ ਲਏ ਇਸ ਕਰ ਕਾ। ਔਰ ਇੱਕ ਬਾਗੀ ਆਗੂ ਵਹਾਂ ਥੋੜੇ ਦਿਨ ਕਾ ਰੁਕ ਜਾਓ, ਹਾਂ ਵੀ ਬਹੁਤ ਸਾਰੇ ਲੀਡਰ ਕਾ ਮਾਰੇ ਵਾਲੇ ਪਾਸੇ ਆਣੇ ਨਾਲ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਾਬਕਾ ਪ੍ਰਧਾਨ ਪਾਰਟੀ ਕੋਰ ਕਮੇਟੀ ਪਰਮਜੀਤ ਸਰਨਾ ਯੋ ਵੀ ਕਹਿ ਰਿਹਾ ਬਗਾਵਤ ਦਾ ਆਪਰੇਸ਼ਨ ਲੋਟਸ ਕਰਾਰ ਕਰ ਦਿਆ ਵੀ ਹਰਸਿਮਰਤ ਕੌਰ ਬਾਦਲ ਨੇ ਬਾਗੀਆਂ ਨੂੰ ਭਾਜਪਾ ਕੀ ਕਥਿਤ ਕਠਪੁਤਲੀਆਂ ਕਰਾਰ ਦੇ ਵੀ ਇਹ ਭਾਜਪਾ ਵਾਲੇ ਕਰਾ ਰਹੇ ਕਾ ਇਹਨਾਂ ਨੇ ਤੋੜ ਦੋ ਪਾਰਟੀ ਨੇ ਜ਼ੀਰੋ ਕਰ ਦਿਓਗਾ ਇਹਨਾਂ ਨੂੰ। ਔਰ ਇੱਕ ਜੁਲਾਈ ਨੂੰ ਪਾਰਟੀ ਦਾ ਬਾਗੀ ਧੜਾ ਜੋ ਸ੍ਰੀ ਅਕਾਲ ਤਖਤ ਸਾਹਿਬ ਮਾ ਮੱਥਾ ਟੇਕਣ और पुरानी गलतियों की माफ़ी मंगेगा। इसके बाद बागी धड़े ने नवा अकाली दल बनाने की पूरी संभावना भी वो कह रहे भी बना लेंगे अपना अकाली दल नवा। तो फिर यो भी देखें भी पहला यो भी देख लिया, फिर यो ढींडसा भी अपनी पार्टी खड़ी कर कर बनया मुणिया कुछ नहीं। फिर और दूसरे पासा यो आगू यो कह लो भी झुंदा कमेटी उत्था सीनियर आगू डॉक्टर जी चीमा कह रहा कहा हाथी के दंद होर होवां खाने के होर होवां दिखाने के होर होवां, यो चक्कर पै रहा। सुखदेव ढींडसा साहब, रंजीत ब्रह्मपुरा इन्होंने अकाली दल ते ਵੱਖਰਾ ਹੋ ਗਿਆ ਆਪਣਾ ਧੜਾ ਬਣਾਇਆ ਤਾ ਬਣਿਆ ਕੁਛ ਕੁਛ ਨਹੀਂ ਬਣਿਆ ਗਾ, ਉਹੀ ਰੌਲਾ ਪਾਈਏ ਕਾ ਯੋ ਪਹਿਲਾਂ ਵੀ ਬ੍ਰਹਮਪੁਰਾ ਵੀ ਅਕਾਲੀ ਦਲ ਮਾ ਆ ਗਿਆ। ਔਰ ਯੋ ਕਾ ਸਾਹਿਬ ਕਾ ਯੋ ਜਗੀਰ ਕੌਰ ਯੋ ਵੀ ਦੇਖ ਲਿਓ ਫਿਰ ਆਏ ਗਈ ਬਾਅਦ ਮਾ। ਇਹ ਫਿਰ ਯੋ ਸੁਖਬੀਰ ਬਾਦਲ ਕਹਾ ਵੀ ਮਾਫੀ ਮੰਗਣੇ ਦਾ ਤਰੀਕਾ ਠੀਕ ਨਹੀਂ ਕਹਾ ਬੀਬੀ ਜਗੀਰ ਕੌਰ ਕਹਿ ਰਹੀ ਕਹਾ ਵੀ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਕੌਮ ਤੇ ਮਾਫੀ ਮੰਗੇ ਸਹੀ ਢੰਗ ਨਾਲ। ਇਹ ਸ੍ਰੀ ਅਕਾਲ ਤਖਤ ਪਰ ਜਾ ਕਾ ਉਸਦਾ ਫਰਿਆਦ ਕਰੇ ਮਾਫੀ ਮੰਗਣੇ ਕੀ ਸਿਧਾਂਤਾ ਵਿਧੀ ਹੋਵਾ ਵਿਧੀ ਵਿਧਾਨ ਹੋਵਾ ਉਸਕੇ ਵਿੱਚ ਮੈਂ ਜਾ ਕੇ ਮਾਫੀ ਮੰਗੇਗਾ। ਜੋ ਇਸ ਤਰ੍ਹਾਂ ਕਹਤੇ ਮਾਫ ਕਰ ਦਿਓ ਮਾਫ ਕਰ ਦਿਓ, ਇਸ ਤਰ੍ਹਾਂ ਥੋੜੀ ਮਾਫ ਹੋਵਾਂਗਾ। ਔਰ ਉਧਰ ਚੰਦੂ ਮਾਜਰਾ ਵੀ ਗਰਮ ਹੋ ਰਿਹਾ ਵੀਰ, ਚੰਦੂ ਮਾਜਰਾ ਕਹਿ ਰਿਹਾ यो क्या बात बन गई कहा यो कह लो ਵੀਰ ਸਾਬਕਾ ਸੰਸਦ ਮੈਂਬਰ ਚੰਦੂ ਮਾਜਰਾ ਯੋ ਵੀ ਕਰਾਗਾ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕਰੇਗਾ। ਇਸਕੇ ਵਿੱਚ ਮਾ ਯੋ ਕਹਾ ਇਹਨਾਂ ਨੇ ਬਹੁਤ ਕਹਾ ਖਿੱਚਾ ਤਾਣੀ ਕਰੀ ਕਾ ਅਕਾਲੀ ਦਲ ਜ਼ੀਰੋ ਪਰ ਲਿਆ ਖੜਾ ਕਰਤੇ ਕਾ ਇਸ ਤੋਂ ਪੈਸਾ ਬਹੁਤ ਲੱਗ ਗਿਆ ਵੀਰ। ਯੋ ਚੰਦੂ ਮਾਜਰੇ ਕਾ ਯੋ ਜਿਤਨੀ ਵੋਟਾਂ ਮਾ ਖੜਿਆ ਵਾ ਇੱਕ ਦੋ ਵਾਰ ਜਿੱਤਿਆ ਵੀਰ, ਹਾਰਨੇ ਦਾ ਤਗਮਾ ਇਸਕੇ ਗਲ ਵਿਚਾਰੇ ਪਈ ਗਿਆ। ਇਹ ਤੋਂ ਆਪ ਸਮਝਦੇ ਬਾਹਰ ਇਸ ਨੂੰ ਵਿਚਾਰੇ ਨੂੰ ਇਹ ਹੋ ਗਿਆ ਰਿਹਾ ਨਾ ਅਕਾਲੀ ਦਲ ਜਿੱਤ ਰਿਹਾ ਨਾ ਯੋ ਆਪ ਜਿੱਤ ਰਿਹਾ ਵੀਰ। ਇਸ ਕਰਕੇ ਯੋ ਕਹ ਰਹਾ ਵੀ ਇਹ ਪ੍ਰਧਾਨ ਨੂੰ ਤਾਰੋ ਕੁਰਸੀ ਤਲੇ ਤਾਂ ਬਣੇ ਗੱਲ। ਚਲੋ ਦੇਖੋ ਵੀਰ ਅੱਗਾ ਕਿਆ ਬਣੇਗਾ ਕਿਆ ਨਹੀਂ, ਪਰ ਕਿਤੇ ਨਾ ਕਿਤੇ ਯੋ ਕਹਿ ਸਕਾਂ ਵੀਰ ਬਈ ਚੱਕਰ ਪਵੇਗਾ ਕੋਈ ਨਾ ਕੋਈ। ਔਰ ਉਧਰ ਗੁਰਦਾਸ ਮਾਨ ਜਿਹੜਾ ਯੋ ਕਲਾਕਾਰ ਹਾਈ ਕੋਰਟ ਤੇ ਰਾਹਤ ਯੋ ਕੈਂਸਲੇਸ਼ਨ ਰਿਪੋਰਟ ਨੂੰ ਰੱਦ ਕਰਨ ਤੇ ਇਨਕਾਰ ਕਰਤਿਆ ਵੀਰ।
ਜੋ ਕਹਿ ਲਓ ਵੀਰ, ਪੰਜਾਬ ਹਰਿਆਣਾ ਹਾਈ ਕੋਰਟ ਮਾ punjab police ਨੇ ਜਿਹੜੀ ਆਈ ਪੀ ਸੀ ਕੀ ਧਾਰਾ ਦੋ ਸੌ ਪਚਾਨਵੇਂ ਕੀ ਕੇਸ ਦਰਜ ਕਰਾ ਯੋ ਗੁਰਦਾਸ ਮਾਨ ਖਿਲਾਫ ਸਿੱਖ ਕੌਮ ਕੀ ਧਾਰਮਿਕ ਭਾਵਨਾਵਾਂ ਕੋ ਠੇਸ ਪਹੁੰਚਾਉਣੇ ਦਾ। ਇਸ ਵਾਰ ਕੈਂਸਲੇਸ਼ਨ ਰਿਪੋਰਟ ਨੂੰ ਰੱਦ ਕਰਨ ਦੇ ਇਨਕਾਰ ਕਰਤੇ ਵੀਰ। ਇਸ ਧਾਰਾ ਕੇ ਵਿੱਚ ਮਾ ਯੋ ਕਹਿ ਲਓ ਵੀ ਕਿਸੇ ਵਰਗ, ਕੋਈ ਵੀ ਕਿਸੇ ਧਰਮ ਔਰ ਧਾਰਮਿਕ ਯੋ ਕਹਿ ਲਓ ਮਾਨਤਾ ਦਾ ਅਪਮਾਨ ਨਹੀਂ ਕਰ ਸਕਦਾ। ਇਸਕੇ ਵਿੱਚ ਵਾ ਠੇਸ ਪਹੁੰਚੀ, ਜਾਣ ਬੁੱਝ ਕਾ ਕਾ ਯੋ ਕੰਮ ਕਰਿਆ, ਤਾਂ ਕਰਕੇ ਯੋ ਗੁਰਦਾਸ ਮਾਨ ਵਾਸਤੇ ਬੜੀ ਮੁਸ਼ਕਲ ਹੋ ਗਈ ਵੀਰ। ਔਰ ਦੇਖੋ ਅੱਗਾ ਕਿਆ ਬਣੇਗਾ, ਕਿਆ ਨਹੀਂ। ਚਲੋ ਗੱਲ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਵੀ ਇਸੀ ਟਾਈਮ ਥਾਰੇ ਗੱਲ ਫੇਰ ਕਰਾਂਗਾ ਹੋਰ ਗੱਲਾਂ ਬਾਤਾਂ। ਇਹ ਸਾਰਿਆਂ ਨੂੰ ਵੀਰ ਲਾਡੇ ਪੁਆਧੀ ਕੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ।